ਕਿ ਇੱਕ ਮੁਸਲਮਾਨ ਬੱਚਾ ਹੋਇਆ ਜੀ, ਜਿਹੜਾ ਪਾਕਿਸਤਾਨ ਦੇ ਵਿੱਚ, ਪੁਰਾਣੇ ਪਾਕਿਸਤਾਨ ਦੇ ਵਿੱਚ ਇੱਕ ਮੁਸਲਮਾਨ ਬੱਚਾ ਹੋਇਆ। ਉਹ ਸਕੂਲੇ ਜਾਂਦਾ ਸੀ। ਸਕੂਲੇ ਪੜ੍ਹਨ ਨੂੰ ਤਾਂ ਉਹ ਬਿਲਕੁਲ ਨਲਾਇਕ ਸੀ ਵਿਚਾਰੇ ਨੇ, ਮੇਰੇ ਵਰਗੇ ਨੇ ਕੁੱਟ ਖਾਈ ਜਾਣੀ, ਡੰਡੇ ਖਾਈ ਜਾਣੇ। ਜਦੋਂ ਕੰਮ ਵੱਸੋਂ ਬਾਹਰ ਚਲਾ ਗਿਆ ਤੇ ਉਹਨਾਂ ਨੇ ਕੀ ਕੀਤਾ, ਉਹਨੂੰ ਸਕੂਲ ਤੋਂ ਬਾਹਰ ਕੱਢ ਕੇ ਕਹਿੰਦੇ ਜਾ। ਉਹ ਸੋਚਿਆ ਵੀ ਇੱਥੇ ਨਹੀਂ ਗੱਲ ਬਣਨੀ, ਚੱਲ ਮਸੀਤੇ ਚੱਲ ਜਾਂਦੇ ਆ। ਮਸੀਤੇ ਜਾ ਕੇ ਬੈਠਣ ਲੱਗ ਪਿਆ। ਉਹ ਕਹਿੰਦੇ ਤੇਰੇ ਨਹੀਂ ਪੱਲੇ ਕੁਛ ਪੈਣਾ, ਤੈਨੂੰ ਨਹੀਂ ਆਉਣਾ ਕੋਈ ਵੀ ਇਲਮ। ਉਹ ਉੱਥੋਂ ਵੀ ਵਿਚਾਰਾ ਧੱਕੇ ਖਾਂਦਾ, ਰੋਂਦਾ ਕੁਰਲਾਉਂਦਾ, ਫਿਰ ਉਹਨੂੰ ਗੁਰਦੁਆਰਾ ਸਾਹਿਬ ਦਿਸਿਆ ਪਾਕਿਸਤਾਨ ਦੇ ਵਿੱਚ। ਉਹ ਗੁਰਦੁਆਰਾ ਸਾਹਿਬ ਜਾ ਕੇ ਬੈਠ ਗਿਆ। ਭਾਈ ਸਾਹਿਬ ਜੀ ਕਹਿੰਦੇ ਦੋ ਦਿਨ ਹੋ ਗਏ, ਤਿੰਨ ਦਿਨ, ਭਾਈ ਤੂੰ ਸਕੂਲੇ ਨਹੀਂ ਜਾਂਦਾ? ਉਹ ਕਹਿੰਦਾ ਜੀ ਮੈਂ ਆਪਣੀ ਰੋਟੀ ਲੈ ਆਉਂਦਾ। ਇੱਥੇ ਆ, ਦਸ ਬਾਰਾਂ ਦਿਨ ਹੋ ਗਏ, ਹੁਣ ਮੈਂ ਗੁਰਦੁਆਰਾ ਸਾਹਿਬ ਆ ਜਾਂਦਾ। ਕਹਿੰਦੇ ਨਾ ਮੈਨੂੰ ਪੜ੍ਹਾਈ ਆਉਂਦੀ। ਕਹਿੰਦੇ ਤੂੰ ਕੁਰਾਨ ਦੀ ਕੁਰਾਨ ਦੀ ਸਿੱਖਿਆ ਲੈ ਲੈਂਦਾ, ਲੈ ਲੈ। ਕਹਿੰਦੇ ਜੀ ਮੈਨੂੰ ਉਹ ਵੀ ਨਹੀਂ ਆ ਰਹੀ। ਕਹਿੰਦੇ ਕੋਈ ਨਹੀਂ। ਕਹਿੰਦੇ ਮੈਨੂੰ ਨਹੀਂ ਕੋਈ ਇਲਮ ਆ ਰਿਹਾ। ਕਹਿੰਦੇ ਤੈਨੂੰ ਇੱਕ ਇਲਮ ਸਿਖਾਉਂਦੇ ਆ। ਉਹਨਾਂ ਨੇ ਉਹਨੂੰ Mul Mantar ਸਿਖਾ ਦਿੱਤਾ। Mul Mantar ਤੋਂ ਬਾਅਦ ਥੋੜੇ ਦਿਨ ਉਹਨੂੰ Mul Mantar ਕਹਿੰਦੇ ਜਪੀ ਜਾ, ਜਪੀ ਜਾ, ਜਪੀ ਜਾ। ਉਹਨੇ ਵੀ ਜਪਣਾ ਸ਼ੁਰੂ ਕਰ ਦਿੱਤਾ, ਜਪਦਾ ਰਿਹਾ। ਥੋੜੇ ਦਿਨਾਂ ਬਾਅਦ ਕਹਿੰਦੇ ਅੱਜ ਸਕੂਲੇ ਜਾ। ਉਹ ਸਕੂਲੇ ਗਿਆ। ਸਕੂਲੇ ਜਾਣ ਤੋਂ ਬਾਅਦ ਉਹਦੇ 'ਚ ਬਦਲਾਅ ਆ ਗਿਆ, ਗੁਰੂ ਨੇ ਕਿਰਪਾ ਕੀਤੀ। ਫਿਰ ਉਹ ਦਿਨ ਪ੍ਰਤੀ ਦਿਨ ਵੱਧਦਾ ਗਿਆ ਤੇ ਵੱਡਾ ਹੋਇਆ, ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ ਜੀ ਯਕੂਬ ਖਾਨ। ਕਿਸੇ ਨੂੰ ਮੇਰੀ ਗੱਲ ਤੇ ਸ਼ੱਕ ਹੋਵੇ, ਗੁਰੂ ਦੀ ਹਜ਼ੂਰੀ 'ਚ ਗੱਲ ਕਰ ਰਹੇ ਹਾਂ। ਪਾਕਿਸਤਾਨ ਰਾਸ਼ਟਰਪਤੀ ਜਿਹੜਾ ਕਮਰਾ ਯਕੂਬ ਖਾਨ ਦਾ ਬਣਿਆ ਹੋਇਆ ਸੀਗਾ ਜੀ, ਉੱਥੇ ਉਹਨੇ ਆਪਣੇ ਪਿਛਲੇ ਪਾਸੇ ਸਿਰ ਤੋਂ ਉੱਚਾ ਰੱਖ ਕੇ Mul Mantar ਲਿਖਵਾਇਆ। ਇੱਕ ਮੁਸਲਮਾਨ Mul Mantar ਜਪ ਕੇ ਕਿੱਥੇ ਪਹੁੰਚ ਸਕਦਾ ਹੈ? ਅਸੀਂ ਤਾਂ ਸਿੱਖਾਂ ਦੇ ਘਰ ਜੰਮੇ, ਜਿੱਥੇ ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ, ਇੱਥੇ ਤਾਂ ਖਜ਼ਾਨਿਆਂ ਦੀਆਂ ਦਾਤਾਂ ਭਰੀਆਂ ਹੋਈਆਂ। ਜੇ ਤੁਸੀਂ ਕਹੋ ਆਹ ਇੱਕ ਲੱਖ ਰੁਪਈਏ ਦਾ ਇਨਾਮ ਹੈ, ਜੇ ਕੋਈ ਪਹਿਲਾ ਮੁਕਾਬਲਾ ਤੇ ਅਸੀਂ ਮੁੱਲ ਖਰੀਦ ਲਾਂਗੇ, ਖਰੀਦਿਆ ਜਾ ਸਕਦਾ? ਨਹੀਂ ਖਰੀਦਿਆ ਜਾ, ਜੋ ਮਰਜ਼ੀ ਕੋਈ ਕਰ ਲੈ। ਇਹ ਗੁਰੂ ਦੀ ਹਜ਼ੂਰੀ ਅੰਦਰ ਜੇ ਮੰਨ ਲਓ ਕੋਈ ਕਹੇ ਅਸੀਂ ਜੱਜਾਂ ਤੱਕ ਪਹੁੰਚ ਕਰ ਲਈਏ, ਇਹਦੇ ਸਾਹਮਣੇ ਜੱਜ ਕਿੰਨਾ ਕੁ ਝੂਠ ਬੋਲੂਗੀ? ਕਿਹੜਾ ਨਿਆਣਾ ਜਿਹਦੀ ਤਿਆਰੀ ਘੱਟ ਹੈ ਜੀ? ਸਾਰੇ ਨਿਆਣੇ ਬਹੁਤ ਵਧੀਆ ਤਿਆਰੀ।